ਏ ਇੱਕ, ਉਹਨੇ ਸਿਰਫ ਏਜੰਸੀਆਂ ਤੋਂ ਪੈਸਾ ਲਾਉਣਾ ਹੁੰਦਾ। ਉਹਨੂੰ ਕਹਿ ਆ ਤਾਂ ਪੁੱਤ ਉਰੇ ਪੰਜਾਬ 'ਚ, ਤੇਰੇ ਨਾਲ ਖੇਡੀਏ ਕਬੱਡੀ। ਉਹ ਤਾਂ ਉੱਥੇ ਬੈਠਾ ਗੱਲਾਂ ਮਾਰਦਾ ਰਹਿੰਦਾ ਏ, ਪਿੱਛੇ ਗੁੱਤ ਜੀ ਕਰਕੇ ਉਹਨੂੰ ਉਹਦਾ ਕੰਮ।
ਪਰ ਪਾਰਟੀਕਲ ਪਤਾ ਨਹੀਂ ਫੋਟੋ ਵੀ ਉਹਦੀ ਹੈ ਕਿ ਨਹੀਂ ਹੈ, ਜਿਹੜੀ ਅਖਬਾਰਾਂ ਛਪਦੇ ਆ, ਪਤਾ ਨਹੀਂ ਕੌਣ ਹੈ ਕੌਣ ਨਹੀਂ ਹੈ।
ਉਹ ਨਹੀਂ ਨਹੀਂ, ਉਹਦੇ ਆਪ ਦੇ ਬੱਚੇ ਆ ਜਿਹੜੇ, ਉਹ ਸਾਰੇ ਸਭ ਤੋਂ ਵਧੀਆ ਯੂਨੀਵਰਸਿਟੀਆਂ 'ਚ ਪੜ੍ਹਦੇ ਆ। ਜੇ ਉਹਦੇ ਘਰ ਚੈੱਕ ਕਰੋ, ਕਿਉਂਕਿ ਇਹ ਸ਼ਿਕਾਇਤਾਂ ਹੋਈਆਂ ਏ, ਐਕਸਟਰਨਲ ਅਫੇਅਰ ਮਿਨਿਸਟਰੀ ਨੇ ਵੀ ਕੀਤੀ ਆ, ਹੋਮ ਮਿਨਿਸਟਰੀ ਨੇ ਵੀ ਕੀਤੀ ਆ। ਸਭ ਤੋਂ ਵੱਡੀਆਂ ਗੱਡੀਆਂ, ਮਹਿੰਗੀਆਂ ਕਰੋੜਾਂ ਦੀਆਂ ਗੱਡੀਆਂ ਉਹਦੇ ਬੱਚੇ ਤੇ ਉਹਦੀਆਂ ਘਰ ਵਾਲੀਆਂ ਉੱਥੇ ਇੰਜੋਏ ਕਰਦੀਆਂ ਏ। ਇੱਥੇ ਬੱਚਿਆਂ ਨੂੰ ਉਹ ਖਾਲਿਸਤਾਨ ਦੇ ਕੰਧਾਂ ਤੇ ਲਿਖਾ ਕੇ ਉਹਨਾਂ ਨੂੰ ਉਹ ਅੰਦਰ ਜੇਲ੍ਹ 'ਚ ਉਹਨਾਂ ਤੇ ਐਨ ਆਈ ਏ ਲਵਾ ਦਿੰਦਾ ਏ। ਤੇ ਮੁੜ ਕੇ ਇਹੋ ਜਿਹੇ ਬੰਦੇ ਦੀ ਕੋਈ ਜਗ੍ਹਾ ਨਹੀਂ। ਨਾਲੇ ਮੈਂ ਬੈਠਾ ਜਿੰਨਾ ਚਿਰ, ਇਹ ਹਮੇਸ਼ਾ ਕਿਹਾ ਆ, ਬੈਠੇ ਆ ਡਾਵਰ ਸਾਹਿਬ ਸਰਦਾਰ ਬੇਅੰਤ ਸਿੰਘ ਜੀ ਨਾਲ। ਅੱਜ ਹਾਲਾਤ ਬੜੇ ਮਾੜੇ ਨੇ ਪੰਜਾਬ 'ਚ, ਹਰ ਰੋਜ਼ ਕਿਤੇ ਸਰਪੰਚ ਦਾ ਕਤਲ, ਕਿਤੇ ਲੁੱਟਾਂ, ਕਿਤੇ ਖੋਹਾਂ, ਪਰ ਬਿਲਕੁਲ ਵੀ ਫਿਕਰ ਕਰਨ ਦੀ ਲੋੜ ਨਹੀਂ। ਇਹ ਗੱਲਾਂ ਦੁਬਾਰਾ ਜਿਹੜੇ ਲੋਕ ਨੇ ਸੋਚ ਰਹੇ ਆ ਕਾਰੋਬਾਰੀ ਵੀ ਅਸੀਂ ਪੰਜਾਬ ਨੂੰ ਛੱਡ ਕੇ ਚਲੇ ਜਾਈਏ, ਜੋ ਅੱਜ ਰੋਜ਼ ਹੋ ਰਿਹਾ, ਕਿਤੇ ਬੇਅਦਬੀ ਹੋ ਰਹੀ ਆ, ਕਿਤੇ ਕਿਤੇ ਹਨੂਮਾਨ ਚਲੀਸਾ ਜੀ ਨਾਲ ਉਹਨਾਂ ਨਾਲ ਛੇੜਖਾਨੀ ਮੈਂ ਰਾਤ ਪੜ੍ਹ ਰਿਹਾ ਸੀ ਹੋਈ ਆ, ਕਿਤੇ ਨਿਹੰਗ ਸਿੰਘ ਨੇ ਜਿਹੜੇ ਬਾਣੇ 'ਚ ਉਹ ਕਿਸੇ ਨੂੰ ਵੱਢ ਟੁੱਕ ਕਰ ਰਹੇ ਆ। ਇਸ ਕਰਕੇ ਪੰਜਾਬ ਦਾ ਮਾਹੌਲ ਆ ਜਿਹੜਾ ਉਹ ਮਸਾਂ ਅਸੀਂ ਠੀਕ ਕੀਤਾ, ਪਰ ਬਿਲਕੁਲ ਘਬਰਾਉਣ ਦੀ ਲੋੜ ਨਹੀਂ, ਚਾਹੇ ਕਿਸੇ ਹੱਦ ਤੱਕ ਜਾਣਾ ਪਵੇ। ਸਾਡੇ ਸ਼ਹਿਰੀ ਨੂੰ, ਕਿਸੇ ਨੂੰ ਵੀ, ਜਿੰਨਾ ਚਿਰ ਅਸੀਂ ਜਿਉਂਦੇ ਆ ਪੰਜਾਬ ਦੇ ਵਿੱਚ, ਉਹਨਾਂ ਨੂੰ ਕਿਸੇ ਕਿਸਮ ਦਾ ਕੋਈ ਵੀ ਖਤਰਾ ਨਹੀਂਗਾ, ਨਾ ਆਉਣ ਦੇਵਾਂਗੇ। ਚਾਹੇ ਪੰਨੂ ਹੋਵੇ, ਚਾਹੇ ਪੰਨੂ ਦਾ ਬਾਪੂ ਹੋਵੇ, ਕਿਸੇ ਨੂੰ ਪੰਜਾਬ 'ਚ ਅਮਨ ਸ਼ਾਂਤੀ ਭੰਗ ਨਹੀਂ ਕਰਨ ਦੇਵਾਂਗੇ।
ਐਮਪੀ ਸਾਹਿਬ, ਚੰਡੀਗੜ੍ਹ ਮੇਅਰ ਚੋਣ ਨੂੰ ਲੈ ਕੇ ਆਮ ਆਦਮੀ ਪਾਰਟੀ ਤੇ ਕਾਂਗਰਸ ਦੇ ਉੱਤੇ ਬੀਜੇਪੀ ਨੇ ਸਵਾਲ ਖੜੇ ਕੀਤੇ ਨੇ।
ਹਜੇ ਤਾਂ ਟ੍ਰੇਲਰ ਹੀ ਦਿਖਾਇਆ, ਹਜੇ ਤਾਂ ਇੰਡੀਆ ਇੰਡੀਆ ਗੱਠਜੋੜ ਆ, ਇਹ ਪਹਿਲਾ ਟ੍ਰੇਲਰ ਆ।
ਜੀ।
ਅੱਜ ਐ ਮੈਦਾਨ ਛੱਡ ਕੇ ਭੱਜ ਗਏ ਇਹ, ਤਾਂ ਹੀ ਤਾਂ ਇਹ ਰੋਜ਼ ਇੰਡੀਆ ਨੂੰ ਇੰਡੀ, ਕਦੇ ਦੂਜਾ ਕਿਹੜਾ ਗੱਠਜੋੜ, ਕਦੇ ਕਿਹੜਾ ਗੱਠਜੋੜ ਕਹਿੰਦੇ ਆ। ਅੱਜ ਤਾਂ ਹਜੇ ਚੰਡੀਗੜ੍ਹ, ਚੰਡੀਗੜ੍ਹ ਮਤਲਬ ਪੰਜਾਬ, ਹਰਿਆਣਾ, ਹਿਮਾਚਲ ਸਭ ਦਾ ਇੱਕ ਸ਼ਹਿਰ ਆ, ਪੰਜਾਬ ਦੀ ਰਾਜਧਾਨੀ ਆ। ਉਹਦੇ ਵਿੱਚੋਂ ਅੱਜ ਸਵੇਰੇ ਸਵੇਰੇ ਸਾਰੇ ਹੀ ਬਿਮਾਰ ਹੋ ਗਏ ਇਲੈਕਸ਼ਨਾਂ ਕਰਾਉਣ ਵਾਲੇ ਤੇ ਮੈਦਾਨ ਛੱਡ ਕੇ ਹੀ ਭੱਜ ਗਏ। ਹੁਣ ਹਾਈ ਕੋਰਟ ਦਾ ਜਿਹੜਾ ਹੈ ਉਹ ਰੁਖ ਕੀਤਾ ਹੈ ਕਾਂਗਰਸ ਪਾਰਟੀ ਤੇ ਆਮ ਆਦਮੀ ਪਾਰਟੀ ਨੇ ਤੇ ਬੀਜੇਪੀ ਵਾਲਿਆਂ ਦਾ, ਮਤਲਬ ਇਹ ਪਹਿਲੀ ਜਿਹੜੀ ਗੱਠਜੋੜ ਜਿਹੜਾ ਬਣਿਆ ਹੈ ਉਹਦੀ ਪਹਿਲੀ ਸੱਟ ਆ ਜਿਹੜੀ, ਕਿਉਂਕਿ ਇਹ ਇਲੈਕਸ਼ਨ ਉਦੋਂ ਬਾਅਦ ਪਹਿਲੀ ਉਹ ਇਲੈਕਸ਼ਨ ਆ, ਉਹਦੀ ਸੱਟ ਜਿਹੜੀ ਆ ਉਹ ਨਜ਼ਾਰਾ ਹੈ ਜਿਹੜਾ ਉਹ ਬੀਜੇਪੀ ਵਾਲਿਆਂ ਨੂੰ ਦਿਖਿਆ।
ਐਮਪੀ ਸਾਹਿਬ, ਲਾਸਟ ਸਵਾਲ ਹੈਗਾ, ਨਵਜੋਤ ਸਿੰਘ ਸਿੱਧੂ ਨੂੰ ਲੈ ਕੇ ਤੁਸੀਂ ਇੱਕ ਬਿਆਨ ਦਿੱਤਾ ਕਿਸੇ ਮੀਡੀਆ ਅਦਾਰੇ ਨੂੰ ਕਿ ਦਸ ਦਿਨਾਂ ਦੇ ਵਿੱਚ ਵਿੱਚ ਪਾਰਟੀ ਉਹਨਾਂ ਨੂੰ ਬਾਹਰ ਕੱਢੇਗੀ।
ਨਾ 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 ਨਾ, ਮੈਂ ਮੈਂ ਬਿਲਕੁਲ ਨਾ ਅੰਦਰ ਨਾ ਬਾਹਰ, ਪਾਰਟੀ ਹਾਈ ਕਮਾਂਡ ਫੈਸਲਾ ਕਰੇ।
ਜੀ। ਜੀ। ਜੀ।
ਕਿ ਤੁਸੀਂ ਕਿਹਾ ਵਾ ਕਿਸੇ ਦਾ ਬਾਹਰ ਜਾਣਾ ਪੈਣਾ ਵਾ।
ਹਾਂ, ਉਹ ਉਹ ਪਾਰਟੀ ਹਾਈ ਕਮਾਂਡ ਨੂੰ ਸਾਰੀ ਪਾਰਟੀ ਨੇ, ਕਿਉਂਕਿ ਸਾਨੂੰ ਬਾਹਰ ਕੋਈ ਗੱਲ ਕਰਨ ਦਾ ਨਹੀਂ, ਇਹ ਤਾਂ ਸਾਫ਼ ਆ। ਇਹ ਤਾਂ ਸਾਡੇ ਪ੍ਰਧਾਨ ਰਾਜਾ ਵੜਿੰਗ ਸਾਹਿਬ ਨੇ ਵੀ ਕਿਹਾ ਬਈ ਸਾਰੀ ਪਾਰਟੀ ਨੇ, ਡਾਵਰ ਸਾਹਿਬ ਹੋਣੀ ਵੀ ਇੱਕ ਸੌ ਸਤਾਰਾਂ ਦੇ ਵਿੱਚ ਆਉਂਦੇ ਆ, ਅਸੀਂ ਤੇਰਾਂ ਐਮਪੀਆਂ ਚੋਂ ਆਉਂਦੇ ਆ, ਜਿੱਤੇ ਹਾਰੇ ਜਿਹੜੇ ਸਾਰੇ ਹੀ ਆ, ਸਾਰੇ ਜ਼ਿਲ੍ਹਾ ਪ੍ਰਧਾਨ ਸਤਾਈ ਅਠਾਈ, ਸਾਰੇ ਬਲਾਕ ਪ੍ਰਧਾਨ ਦੋ ਸੌ ਚੌਂਤੀ ਦੇ ਚੌਂਤੀ ਬਲਾਕ ਪ੍ਰਧਾਨ, ਸਾਰੀਆਂ ਫਰੰਟਲ ਆਰਗੇਨਾਈਜੇਸ਼ਨ, ਸਭ ਨੇ ਇੱਕ। ਪਹਿਲਾਂ ਅਸੀਂ ਜਿਹੜੀ ਪੋਲੀਟੀਕਲ ਅਫੇਅਰ ਕਮੇਟੀ ਸੀ ਉਹਦੇ ਇਕੱਤੀ ਮੈਂਬਰ ਸੀ। ਪੋਲੀਟੀਕਲ ਅਫੇਅਰ ਕਮੇਟੀ ਵੀ ਖੜਗੇ ਸਾਹਿਬ ਤੇ ਰਾਹੁਲ ਜੀ ਨੂੰ ਸਾਰੀ ਗੱਲ ਦੱਸ ਕੇ ਆਏ ਸੀ, ਦੋ ਘੰਟੇ ਉੱਥੇ ਮੀਟਿੰਗ ਚੱਲੀ। ਤੇ ਹੁਣ ਇਹ ਸਾਰੇ ਪੰਜਾਬ ਦੀ ਟੋਟਲ ਜਿਹੜੀ ਕਾਂਗਰਸ ਪਾਰਟੀ ਆ, ਉਹਨਾਂ ਨੇ ਇਹ ਕਹਿਤਾ ਵੀ ਅਸੀਂ ਬਾਈ ਵਾਲਾ ਨੁਕਸਾਨ ਨਹੀਂ ਝੱਲਣਾ ਜੋ ਬਾਈ ਚ ਬਿਆਨਬਾਜ਼ੀ ਕਰਕੇ ਜਾਂ ਗੁੱਟਬੰਦੀ ਚ ਬਿਆਨ ਹੋਇਆ, ਇੱਕ ਫੈਸਲਾ ਪਾਰਟੀ ਨੂੰ ਕਰਨਾ ਹੀ ਪਏਗਾ। ਉਹ ਅਸੀਂ ਉਹਨਾਂ ਨੂੰ ਕਿਹਾ ਵੀ ਬਿਲਕੁਲ ਜਿਹੜੇ ਪੁਰਾਣੇ ਨੇ ਉਹਨਾਂ ਦੀ ਪੁਰਾਣੀ ਜਗ੍ਹਾ, ਨਵਿਆਂ ਨੂੰ ਬਿਲਕੁਲ ਉਹ ਵੀ welcome ਆ, ਕਿਉਂਕਿ ਨਵੀਂ ਜੇ ਜੇ ਨਵੀਂ ਐਂਟਰੀ ਨਹੀਂ ਹੋਊਗੀ, ਨਵਾਂ ਨਹੀਂ ਆਊ ਤਾਂ ਵੱਧ ਵਧਾ ਕੇ ਵਧੂ ਕਿਵੇਂ? ਇਸ ਕਰਕੇ ਪਰ ਪੁਰਾਣਿਆਂ ਨੂੰ ਮੂਹਰੇ ਰਾ ਕੇ ਤੇ ਇਹ ਗੱਲ ਹੋਈ ਵੀ ਜਿਹੜੇ ਛੱਡ ਕੇ ਗਏ ਆ ਉਹਨਾਂ ਨੂੰ ਵਾਪਸ ਲੈਣ ਦੀ ਜਿਹੜੀ ਆ, ਉਹਨਾਂ ਤੇ ਵਰਕਰਾਂ ਨੇ ਕਿਹਾ ਵੀ ਫੇਰ ਆ ਕੇ ਤੁਸੀਂ ਉਹਨਾਂ ਨੂੰ ਕੱਲ ਨੂੰ ਇੱਧਰ ਬਿਠਾ ਕੇ ਟਿਕਟਾਂ ਦਵੋਗੇ। ਉਹ ਇੱਥੇ ਹੀ ਖੜੇ ਆ ਜੱਗੀ ਹੋਣਾ ਜਿਨ੍ਹਾਂ ਨੇ ਗੱਲ ਕੀਤੀ, ਉਹਨਾਂ ਨੂੰ ਵਿਸ਼ਵਾਸ ਦਿਵਾਇਆ ਵੀ ਨਹੀਂ ਭਾਈ, ਜਿਹੜੇ ਇਹ ਚਾਲੂ ਪੁਰਜੇ ਆ ਉਹਨਾਂ ਨੂੰ ਬਿਲਕੁਲ ਵੀ ਨਾਲੇ ਪੂਰਾ ਜ਼ੋਰ ਲਾਵਾਂਗੇ, ਜਿੰਨਾ ਜ਼ੋਰ ਲੱਗੂ ਜਿਹੜੇ ਛੱਡ ਕੇ ਗਏ ਨੇ ਉਹਨਾਂ ਤੇ ਸਾਰਾ ਜ਼ੋਰ ਲਾਵਾਂਗੇ ਵੀ ਇਲੈਕਸ਼ਨ, ਕਿਉਂਕਿ ਇਲੈਕਸ਼ਨ ਤਾਂ ਪਹਿਲਾਂ ਹੀ ਉਹ ਕਾਉਂਸਲਰ ਬਣਨ ਨੂੰ ਗਏ ਸੀ ਨਾ, ਹੋ ਗਈ ਇਲੈਕਸ਼ਨ, ਫਿਰ ਇਲੈਕਸ਼ਨ ਤੋਂ ਤਾਂ ਭੱਜ ਗਏ ਆਮ ਆਦਮੀ ਵਾਲੀ ਪਾਰਟੀ ਵਾਲੇ। ਅੱਜ ਸਾਲ ਤੋਂ ਉੱਤੇ ਹੋ ਗਿਆ, ਜੇ ਜਾਨ ਹੁੰਦੀ ਤਾਂ ਇਲੈਕਸ਼ਨ ਕਰਾਉਂਦੇ, ਕਿਉਂਕਿ ਕੰਮ ਨਹੀਂ ਕੀਤਾ। ਲੋਕਾਂ ਨੇ ਦੱਸਿਆ ਵੀ ਉੱਥੇ ਹੀ ਪ੍ਰੋਜੈਕਟ ਖੜੇ, ਨਾਲੇ ਦਾ ਪ੍ਰੋਜੈਕਟ ਡਾਵਰ ਸਾਹਿਬ ਨੇ ਦੋਨੋਂ ਪਾਸੇ।
ਕੋਈ ਐਮਪੀ ਸਾਹਿਬ ਕੋਈ ਟੱਚ ਵਿੱਚ ਨੇ ਤੁਹਾਡੇ, ਜਿਵੇਂ ਤੁਸੀਂ ਕਹਿੰਦੇ ਛੱਡ ਕੇ ਗਏ, ਉਹਨਾਂ ਨੂੰ ਮੋੜਨ ਦੇ ਯਤਨ ਕੀਤੇ ਜਾ ਰਹੇ,
ਉਹ ਤਾਂ ਵੱਟ ਤੇ ਬੈਠੇ ਆ, ਉਹ ਤਾਂ ਵੱਟ ਤੇ ਬੈਠੇ ਨੇ, ਰੋਜ਼ ਕਹਿੰਦੇ ਆ, ਕਿਉਂਕਿ ਕਾਉਂਸਲਰ ਬਣ ਗਏ ਸੀ, ਉਹ ਮਿਲਿਆ ਨਹੀਂ, ਰੋਜ਼ ਬੰਦਿਆਂ ਨੂੰ ਭੇਜਦੇ ਆ, ਕੋਈ ਡਾਵਰ ਸਾਹਿਬ ਨੂੰ ਮਿਲ ਰਿਹਾ, ਕੋਈ ਜ਼ਿਲ੍ਹਾ ਪ੍ਰਧਾਨ ਨੂੰ ਮਿਲ ਰਿਹਾ, ਕੋਈ ਜਿਹਨਾਂ ਦੇ ਕਾਉਂਸਲਰ ਸਾਥੀ ਨੇ, ਅਜੈਨ ਸਾਹਿਬ ਹੋਣੀ ਸਾਰੇ ਪੁਰਾਣੇ ਬੈਠੇ ਆ।
ਵਾਪਸ ਆਉਣ ਨੂੰ ਤਿਆਰ? ਕੀ ਲੱਗਦਾ ਕਿ ਉਹ ਵੀ ਟਿਕਟਾਂ ਨੂੰ ਲੈ ਕੇ ਉਹਨਾਂ ਦੀ ਵੀ ਕੋਈ ਸ਼ਰਤ ਤਾਂ ਨਹੀਂ ਹੈਗੀ ਕੋਈ?
ਉਹਨਾਂ ਦੀ ਸ਼ਰਤ ਉਹ ਤਾਂ ਕਹਿੰਦੇ ਜੀ ਪਿਛਲੀ ਲਾਈਨ ਚ ਲਾਓ, ਸਾਨੂੰ ਇੰਨਾ ਹੀ ਕਰ ਦਿਓ ਵੀ ਅਸੀਂ ਜਿਹੜੇ ਭੁਲੇਖੇ ਗਏ ਸੀ ਉੱਥੇ ਤਾਂ ਉਹ ਇਲੈਕਸ਼ਨਾਂ ਕਰਾਉਣ ਤੋਂ ਹੀ ਭੱਜ ਗਏ। ਹੁਣ ਜਦੋਂ ਪਾਰਲੀਮੈਂਟ ਦੀ ਇਲੈਕਸ਼ਨ ਆ, ਹੁਣ ਇਹ ਕੋਡ ਲੱਗੂਗਾ, ਛੇ ਮਹੀਨੇ ਤੱਕ ਖਤਮ ਹੋਊਗੀ, ਅਪ੍ਰੈਲ ਮਈ ਤੱਕ ਜਾ ਕੇ ਇਹ ਇਲੈਕਸ਼ਨਾਂ ਮੁੱਕਣਗੀਆਂ, ਫਿਰ ਦੋ ਤਿੰਨ ਮਹੀਨੇ ਦਾ ਟਾਈਮ ਲੱਗੂਗਾ, ਫਿਰ ਕੋਡ ਲੱਗੂਗਾ। ਸਾਲ ਡੇਢ ਸਾਲ ਲਈ ਕਿਹੜਾ ਉਹਨਾਂ ਦੀ ਪਾਰਟੀ ਜਿੱਥੇ ਛੁੱਟੀ ਹੋ ਜਾਣੀ ਆ? ਕੌਣ ਬਣਨਾ ਚਾਹੂਗਾ ਉਹਨਾਂ ਦੀ ਪਾਰਟੀ ਦਾ ਕਾਉਂਸਲਰ? ਜਿਹੜੀ ਅਗਲੀ ਕਾਂਗਰਸ ਸਰਕਾਰ ਬਣਨੀ ਆ ਜਿਹੜੀ ਆ, ਅਗਲਾ ਚਾਹੂਗਾ ਵੀ ਮੈਂ ਉਹਦੀ ਇਲੈਕਸ਼ਨ ਲੜਾਂ। ਇਸ ਕਰਕੇ ਪਰ ਜਿਹੜੇ ਗਏ ਨੇ ਉਹ ਹੁਣ ਉਹਨਾਂ ਨੂੰ ਉੱਥੇ ਨਵੀਂ ਜਗ੍ਹਾ ਹੀ ਮੁਬਾਰਕ, ਉੱਥੇ ਹੀ ਆਪਣੇ ਉਹ ਜੋ ਕੁਛ ਕਰਨਾ ਹੈ ਉੱਥੇ ਕਰਨ।
ਤੁਹਾਡੀ ਗੱਲ ਨਾਲ ਸਹਿਮਤ ਹਾਂ ਜੀ। ਕੱਲ ਇੱਕ ਅਕਾਲੀ ਨੇਤਾ ਨੇ ਵੀ, ਅਸੀਂ ਮੈਂ ਮੀਟਿੰਗ 'ਚ ਸੀਗਾ, ਤਾਂ ਉਹ ਕਹਿੰਦੇ ਯਾਰ ਸਾਨੂੰ ਬੜਾ ਦੁੱਖ ਹੈ ਵੀ ਜਿਹੜੀ ਅਯੋਧਿਆ ਦਾ ਨਾਮ is equal to B J P.
ਠੀਕ ਹੈ। ਉਹ ਕਹਿੰਦੇ ਮੈਂ ਆਪਣੇ ਘਰ ਪਹਿਲਾਂ ਹੀ ਪੰਜ ਸੌ ਦੀਏ ਲਿਆ ਚੁੱਕਾ ਬੋਰੀ, ਵੀ ਮੈਂ ਬਾਈ ਤਰੀਕ ਨੂੰ ਆਪਣੇ ਘਰ ਦੀਵੇ ਜਲਾਣੇ ਆ।
ਉਹ ਆਪਣੇ ਖਾਤੇ 'ਚ ਪਾ ਲਿਆ ਉਹਨਾਂ ਨੇ ਨਾ।
ਉਹ ਕਹਿੰਦੇ ਅਸੀਂ ਅਕਾਲੀ ਆ ਤਾਂ ਇਹਦਾ ਮਤਲਬ ਥੋੜੀ ਵੀ ਪ੍ਰਭੂ ਰਾਮ ਇਕੱਲੇ।
ਦੇਖੋ ਦੇਖੋ, ਮੈਂ ਮੈਂ
ਦੇਖੋ, ਮੈਂ ਕਿਸੇ ਨਾਮ ਨਹੀਂ ਲੈਣਾ ਚਾਹੁੰਦਾ ਡਾਕਟਰ ਸਾਹਿਬ,
ਯਾਰ, ਅਸੀਂ ਹਿੰਦੂ ਹਾਂ ਤੇ ਅਸੀਂ ਬਾਬੇ ਨਾਨਕ ਨੂੰ
ਨਹੀਂ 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 ਬਿਲਕੁਲ ਠੀਕ ਆ,
ਸਹੀ ਕਹਿ ਰਿਹਾ ਨਾ?
ਨਹੀਂ ਮੰਨਦੇ? ਜੇ
ਬਿਲਕੁਲ ਦੇਖੋ।
ਮੈਂ ਉਹਨਾਂ ਨਾਲ ਸਹਿਮਤ ਹਾਂ।
ਅਸੀਂ ਹਿੰਦੂ ਹਾਂ ਤੇ ਬਾਬੇ ਨਾਨਕ ਨੂੰ ਮੰਨਦੇ ਹਾਂ।
ਹਾਂ,
ਔਰ ਉਹਨਾਂ ਨੇ ਮੈਨੂੰ ਪਰਸਨਲ ਬੁਲਾਇਆ, ਮੈਨੂੰ ਮੈਨੂੰ ਪਰਸਨਲ ਬੁਲਾਇਆ, ਚੋਪੜਾ ਤੂੰ ਮੇਰੇ ਘਰ ਆ ਕੇ, ਮੈਂ ਪੰਜ ਸੌ ਦੀਏ ਜਲਾਣੇ, ਤੂੰ ਆ ਕੇ ਮੇਰਾ ਇੱਕ ਖਬਰ ਪਹੁੰਚਾਣੀ ਹੈ ਪੂਰੇ।
ਹਾਂ, ਇਹ ਕੋਈ ਗੱਲ ਥੋੜਾ।
ਮੈਂ ਕਿਹਾ
ਫਿਰ ਫਿਰ ਕੀ ਆ? ਹੋਰ ਸੁਣੋ ਆ, ਤੁਸੀਂ ਬਹੁਤ ਰਾਈਟ ਸਹੀ ਕੁਐਸਚਨ ਕੀਤਾ। ਫਿਰ ਜਿਵੇਂ ਜਿਵੇਂ ਕੋਈ ਕਹਿੰਦਾ ਏ, ਹੁਣ ਮੈਂ ਕਹੂੰਗਾ ਥੱਲੇ ਇਹ ਲਿਖਣਗੇ, ਥੱਲੇ ਇਹ ਲਿਖਾਉਣਗੇ, ਟਰੋਲ ਕਰਨਗੇ, ਲੈ ਵੀ ਅੱਜ ਇਹਨਾਂ ਨੂੰ ਵੀ ਰਾਮ ਜੀ ਦੀ ਯਾਦ ਆ ਗਈ।
ਹੂੰ
ਲੈ ਦੱਸੋ ਬਈ, ਜੇ ਜੇ ਉਹ ਤਾਂ ਰੱਬ ਆ ਯਾਰ, ਉਹਦੇ ਬਗੈਰ ਕਿਤੇ ਇੱਕ ਕਦਮ ਨਹੀਂ ਪੱਟ ਸਕਦੇ ਕੋਈ।
ਉਹ ਰਾਮ ਜੀ ਸਾਂਝੇ ਹੈਗੇ, ਕਿਹੜੇ ਵੱਖਰੇ ਹੈਗੇ ਆ।
ਹੂੰ ਹੂੰ
ਇਹ ਉਹਨਾਂ ਨੂੰ ਵੀ ਮਤਲਬ ਸੋਚਦੇ ਆ ਵੀ ਅਸੀਂ ਉਹਨਾਂ ਨੂੰ ਵੀ ਖਰੀਦ ਲਿਆ, ਰਾਮ ਜੀ ਇਹਨਾਂ ਦੇ ਨੇ। ਇਸ ਕਰਕੇ ਇਹ ਗੱਲ ਮੈਂ ਤੁਹਾਡੇ ਨਾਲ ਸਹਿਮਤ ਹਾਂ। ਇਹ ਐਡਾ ਇੱਕ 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 ਸਿੱਖ ਨੂੰ, ਇੱਕ ਹਿੰਦੂ ਨੂੰ, ਇੱਕ ਮੁਸਲਮਾਨ ਨੂੰ ਆਪਸ ਵਿੱਚ ਤੋੜਨ ਵਾਲੀਆਂ ਗੱਲਾਂ ਕਰ ਰਹੇ ਆ, ਜੋੜਨ ਵਾਲੀ ਗੱਲ ਨਹੀਂ ਕਰ ਰਹੇ। ਵੀ ਕਿਸੇ ਨੂੰ ਪ੍ਰੂਵ ਕਰਨਾ ਪੈ ਰਿਹਾ ਵੀ ਮੈਂ ਵੀ ਰਾਮ ਭਗਤ ਹਾਂ।
ਹੂੰ ਬਿਲਕੁਲ ਸਹੀ ਜੀ।
ਜਦੋਂ ਕਰਤਾਰਪੁਰ ਸਾਹਿਬ ਦਾ ਲਾਂਘਾ ਖੁੱਲਿਆ ਆ ਪਿੱਛੇ ਕੈਪਟਨ ਅਮਰਿੰਦਰ ਤੇ ਕਿਹੜਾ ਹਿੰਦੂ ਨਹੀਂ ਗਿਆ ਜੀ, ਕਿਹੜਾ ਸਿੱਖ ਨਹੀਂ ਗਿਆ ਕਰਤਾਰਪੁਰ ਸਾਹਿਬ?
ਹਾਂਜੀ ਹਾਂਜੀ ਬਿਲਕੁਲ,
ਜਾਂ ਕਿਹਨੂੰ ਖੁਸ਼ੀ ਨਹੀਂ ਸੀ, ਕਿਹਨੇ ਉਸ ਵੇਲੇ ਉਹ ਖੁਸ਼ੀ ਨਹੀਂ ਮਨਾਈ?
ਲਾਈਨ ਲਾਈਨਾਂ ਦੀ ਲਾਈਨਾਂ ਲੱਗੀਆਂ ਸੀ ਜੀ।
ਇਸ ਕਰਕੇ ਰਾਮ ਜੀ ਯਾਰ ਇੱਕ ਰੱਬ, ਇੱਕ ਰੱਬ ਨੇ। ਤੇ ਉਹਨਾਂ ਨੂੰ ਕੀ ਕਿਹਾ ਗਿਆ? ਹਰ ਜਿਹੜਾ ਵੀ ਜੇ ਦੇਖੀਏ ਵੀ ਉਹ ਇੱਕ ਸੱਚੇ ਘਰ ਵਾਲੇ ਦਾ ਜਿਹੜਾ ਉਹਨਾਂ ਨੇ ਅਦਾ ਕੀਤਾ, ਉਹਨਾਂ ਕੋਈ ਹੋ ਨਹੀਂ ਸਕਦਾ। ਜੇ ਕੋਈ ਭਰਾ ਦਾ ਰੋਲ ਜਿਹੜਾ ਉਹਨਾਂ ਨੇ ਭਰਾ ਦੀ ਜ਼ਿੰਮੇਵਾਰੀ, ਭਰਾ ਕੋਈ ਹੋ ਨਹੀਂ ਸਕਦਾ। ਜੇ ਜੇ ਕਹੀਏ ਉਹਨਾਂ ਨੂੰ ਮਾਂ ਦਾ ਪੁੱਤ, ਉਹੋ ਜਿਹਾ ਕੋਈ ਨਹੀਂ ਹੋ ਸਕਦਾ। ਤੇ ਉਹ ਤਾਂ ਪੁਰਸ਼ੋਤਮ ਸੀ, ਉਹਨਾਂ ਨੂੰ ਤਾਂ ਇਹ ਇਹ ਗੱਲ ਜਾਨੀ ਜਾਨ ਸੀਗੇ ਉਹ ਤਾਂ।
ਜਾਨੀ ਜਾਨ ਸੀ
ਇਸ ਕਰਕੇ ਉਹ ਉਹ ਸਭ ਨੇ ਖੁਸ਼ੀ ਮਨਾਉਣੀ ਆ, ਬਹੁਤ ਵੱਡੀ ਗੱਲ ਆ, ਚਾਹੇ ਪੰਜ ਸੌ ਸਾਲ ਬਾਅਦ ਹੋਵੇ।
ਤਾਂ, ਵਿਸ਼ਨੂੰ ਦਾ ਵਿਸ਼ਨੂੰ ਦਾ ਅਵਤਾਰ ਹੈ।
ਟਾਈਮ ਆ ਜਿਹੜਾ ਬਿਲਕੁਲ ਸਾਰੇ ਯਾਦਵ ਸਾਹਿਬ ਦੇ ਮੂਹਰੇ ਪਾਰਟੀ ਨੇ ਰੱਖਿਆ ਵੀ ਇਹ ਫੈਸਲਾ ਇਹ ਤੇ ਲੈਣਾ ਪਊਗਾ।
ਕਿਤੇ ਨਾ ਕਿਤੇ ਤਾਂ ਲੱਗਦਾ ਕਿ ਯਾਦਵ ਜੀ ਇਸ ਚੀਜ਼ ਨੂੰ ਲੈ ਕੇ ਕੁਝ।
ਇੱਕ ਜੀ ਨਵਜੋਤ ਸਿੰਘ ਸਿੱਧੂ ਨੇ ਜਿਹੜਾ ਮਾਈਨਿੰਗ ਨੂੰ ਲੈ ਕੇ ਜਿਹੜਾ ਉਹਨਾਂ ਨੇ ਪਟੀਸ਼ਨ ਦਾਇਰ ਕੀਤੀ ਸੀ, ਉਸ ਨੂੰ ਲੈ ਕੇ ਕਿਵੇਂ ਦੇਖਦੇ ਹੋ?
ਦੇਖੋ, ਉਹਨਾਂ ਦੇ ਕੋਈ ਵੀ ਸਪੋਕਸਪਰਸਨ ਹੋਣਗੇ ਜਾਂ ਉਹਨਾਂ ਦੇ ਜੋ ਹੋਣਗੇ, ਉਹਨਾਂ ਨੂੰ ਨਿੱਜੀ ਉਹਨਾਂ ਦਾ ਪੁੱਛ ਸਕਦੇ ਹੋ, ਮੈਂ ਉਹਨਾਂ ਬਾਰੇ ਕੀ ਕਹਿ ਸਕਦਾ।
Okay sir, thank you.
ਮੰਤਰੀ ਨੂੰ ਤੇ ਡੀਜੀਪੀ ਨੂੰ ਜਿਹੜੀ ਧਮਕੀ ਆਈ ਆ, ਕਿਵੇਂ ਦੇਖਦੇ ਹੋ ਐਸਜੇਐਫ ਵੱਲੋਂ ਫਿਰ ਤੋਂ ਇੱਕ ਵਾਰੀ?
ਉਹ ਯਾਰ ਇਹ ਤਾਂ ਜੋਕਰ ਆ ਕੋਈ, ਇਹ ਜਿਹੜਾ ਤੁਸੀਂ ਉਹਦਾ ਨਾਂ ਲੈ ਨਾਨੇ ਪੰਨੂ ਜਿਹਾ, ਉਹ ਤਾਂ ਇੱਕ ਫਰਾਡ ਜੋਕਰ ਬੰਦਾ ਏ। ਉਹ ਆਪਣੀ ਦੁਕਾਨ ਚਲਾਉਣ ਨੂੰ ਬੇਤੁਕੀਆਂ ਗੱਲਾਂ ਕਰਦਾ ਏ। ਉਹ ਨਾ ਕੋਈ ਸਿੱਖ ਆ, ਨਾ ਕੋਈ ਕੁਛ ਆ, ਇਹ ਬਹਿਰੂਪੀਆ ਏ ਇੱਕ। ਉਹਨੇ ਸਿਰਫ ਏਜੰਸੀਆਂ ਤੋਂ ਪੈਸਾ ਲਾਉਣਾ ਹੁੰਦਾ। ਉਹਨੂੰ ਕਹਿ ਆ ਤਾਂ ਪੁੱਤ ਉਰੇ ਪੰਜਾਬ 'ਚ ਤੇਰੇ ਨਾਲ ਖੇਡੀਏ।